ਮਾਮਲਾ ਇਸ ਤਰ੍ਹਾਂ ਹੈ ਕਿ ਮੈਨੂੰ ਪੰਦਰਾਂ ਤਰੀਕ ਸ਼ਾਮ ਨੂੰ ਇਹਦੇ ਬ੍ਰਦਰ ਵੱਡਾ ਜਿਹੜਾ ਗੁਰਵਿੰਦਰ, ਉਹਨੇ ਦੱਸਿਆ ਵੀ ਸਵੇਰੇ ਅਸੀਂ ਥਾਣੇ ਜਾਣਾ ਆ ਅਤੇ ਉੱਥੇ ਪਤਾ ਕਰਨਾ, ਉੱਥੇ ਪੁਲਿਸ ਰਿਪੋਰਟ ਹੋਈ ਹੈ ਪਈ ਹੈ। ਫਿਰ ਅਸੀਂ ਸੋਲਾਂ ਤਰੀਕ ਨੂੰ ਇੱਥੋਂ ਗਏ ਹਾਂ ਥਾਣੇ ਥਾਣੇ ਉੱਥੋਂ ਅਸੀਂ ਐਸ ਐਚ ਓ ਨੂੰ ਮਿਲੇ ਹਾਂ ਜਾ ਕੇ, ਅਤੇ ਉਹਨਾਂ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ। ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਪੁਲਿਸ ਦੀ ਆ ਪੁੱਛਣ 'ਤੇ ਉਹਨਾਂ ਇਹ ਦੱਸਿਆ ਵੀ ਕਤਲ ਜਿਹੜਾ ਹੋ ਚੁੱਕਿਆ ਲੜਕੀ ਦਾ, ਡੈੱਡ ਬਾਡੀ ਮਿਲ ਗਈ ਆ ਅਤੇ ਇਹ ਜਿਹੜੀ ਕੁੜੀ ਆ ਇਹਦੇ ਅੱਗੇ ਵੀ ਕੁਝ ਸੰਬੰਧ ਇੱਦਾਂ ਦੇ ਸੀ ਅਤੇ ਇਹਨੇ ਸ਼ਾਦੀਆਂ ਵੀ ਪੰਜ ਛੇ ਕੀਤੀਆਂ ਪਹਿਲੋਂ ਪਹਿਲੇ ਟਾਈਮ 'ਚ, ਅਤੇ ਇੱਕ ਅੱਠ ਸਾਲ ਦੀ ਬੱਚੀ ਮਾਂ ਬਾਪ ਨੇ ਪਾਲ ਪਾਲਣ ਦੇ ਅਤੇ ਇਹ ਦੁਬਾਰਾ ਫੇਰ ਇਹਨੇ ਕੀਤਾ ਕੀ ਹੈ ਬਈ ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਦੇ ਵਿੱਚ ਸਾਨੂੰ ਇਹ ਆਇਆ ਵੀ ਇਹ ਕਿਸੇ ਹੋਰ ਬੱਚੇ ਦੇ ਨਾਲ ਘਰੋਂ ਭੱਜ ਗਈ ਆ।
ਉਹ ਮੁੰਡਾ ਵੀਹ ਸਾਲ ਦਾ ਦੱਸ।
ਹੈਂ ਉਹ ਲੜਕੀ ਜਿਹੜੀ ਆ ਮਾਂ ਬਾਪ ਕੋਲ ਛੱਡ ਕੇ ਨਾ ਆਪਣੇ ਕੋਲ ਅਤੇ ਚਲ ਗਈ ਆ, ਉਹਨਾਂ ਮਗਰੋਂ ਲੜਕੀ ਦਾ ਕਤਲ ਕਰਤਾ। ਮੁੜ ਕੇ ਇਹਨੇ ਗੱਲ ਗੁਪਤ ਰੱਖੀ ਆ, ਨਾ ਮੁੰਡੇ ਨੂੰ ਵੀ ਗੁੰਮਰਾਹ ਕਰਦੀ ਰਹੀ ਥੋੜ੍ਹੀ ਦੇਰ ਬਾਅਦ ਦੇ ਵਿੱਚ ਜਾ ਕੇ ਇਹਨੇ ਪੁਲਿਸ ਰਿਪੋਰਟ ਕਰਵਾਈ ਹੈ ਜਾ ਕੇ ਆਪ ਨਾਲ ਮੁੰਡੇ ਦੇ, ਅਤੇ ਮੇਰੀ ਮਾਂ ਬਾਪ ਨੇ ਮੇਰਾ ਬੱਚਾ ਜਿਹੜਾ ਮਾਰਤਾ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਤੇ ਪੁਲਿਸ ਨੇ ਸ਼ਾਮ ਨੂੰ ਡੈੱਡ ਬਾਡੀ ਅਸੀਂ ਜਿਹੜੀ ਆ ਜਿਹੜੀ ਮੋਰਚਰੀ 'ਚ ਛੱਡ ਕੇ ਆਏ ਹਾਂ। ਅਜੇ ਤੱਕ ਉਹਦਾ ਜਿਹੜਾ ਅੱਜ ਤੱਕ ਅਜੇ ਵੀ ਉਹਦਾ ਪੋਸਟਮਾਰਟਮ ਜਿਹੜਾ ਨਹੀਂ ਹੋਇਆ ਅਤੇ ਅਜੇ ਡੈੱਡ ਬਾਡੀ ਸਾਨੂੰ ਪ੍ਰਾਪਤ ਨਹੀਂ।
ਹੈ ਨਹੀਂ ਜੇ ਇਹਦਾ ਕੱਖ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇੱਕ ਤਾਂ ਇਹ ਕਰਦੇ ਹਾਂ ਕਿ ਇਹਦੇ ਵਿੱਚ ਸਰਾਸਰ ਜਿੰਨਾ ਕਸੂਰਵਾਰ ਉਹ ਲੜਕੀ ਹੈ, ਜਿਹਨੂੰ ਤੇ ਕਿਤੇ ਇੱਥੇ ਗੁੰਮਰਾਹ ਕਰਕੇ ਗਈ ਆ ਅਤੇ ਅਤੇ ਅੱਗੇ ਮਾਂ ਬਾਪ ਨੂੰ ਵੀ ਆਪਣੇ ਨੂੰ ਵੀ ਗੁੰਮਰਾਹ ਕੀਤਾ ਅਤੇ ਸਾਨੂੰ ਵੀ ਗੁੰਮਰਾਹ ਵਿੱਚ ਰੱਖਿਆ ਆ ਇਸ ਪਰਿ ਪਰਿਵਾਰ ਨੂੰ ਵੀ, ਅਤੇ ਇੱਥੇ ਕਾਰਵਾਈ ਹੋਣੀ ਚਾਹੀਦੀ ਅਤੇ ਕਾਰਵਾਈ ਦੀ ਮੰਗ ਕਰ।
ਤੇ ਅੱਗੇ ਵੀ ਛੱਡਣਾ ਨਹੀਂ ਚਾਹੀਦਾ ਵਾ, ਕੀਤੀ ਜਾਏ ਤਿੰਨਾਂ 'ਤੇ। ਮੇਰਾ ਨਾਮ ਵੀਰੋ ਦੇਵੀ,
ਅਹ ਕਿਹੜਾ ਪਿੰਡ ਆਪਣਾ?
ਜਗਤਪੁਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਸਾਨੂੰ ਵੀ ਨਹੀਂ ਪਤਾ ਵੀ ਪੇਕੇ ਗਈ ਆ, ਕਹਿੰਦੀ ਮੈਂ ਜਾਣਾ, ਮੈਂ ਜਾਣਾ, ਤੇ ਪੇਕੇ ਗਈ ਆ। ਸਾਨੂੰ ਅੱਗੇ ਪਤਾ ਨਹੀਂ ਵੀ ਕੀ ਹਿਸਾਬ ਹੈ, ਕੀ ਨਹੀਂ ਹੈਗਾ। ਜੇ ਸਾਨੂੰ ਪਤਾ ਹੋਵੇ ਤੇ ਅਸੀਂ ਰੱਖ ਲਈਏ ਕੁੜੀ, ਵੀ ਤੁਸੀਂ ਸਾਨੂੰ ਕੁੜੀ ਦੇ ਜਾਓ। ਤੇ ਚੱਲ ਗਈ ਆ। ਤੇ ਫਿਰ ਕਹਿ ਅਸੀਂ ਮੁੰਡੇ ਨੇ ਆਉਣਾ ਸੀ ਸ਼ੁੱਕਰਵਾਰ, ਸ਼ੁੱਕਰਵਾਰ ਨੂੰ ਆਉਣਾ ਸੀ, ਤੇ ਕਹਿੰਦਾ ਵੀ ਤਿਆਰ ਹੋ ਜਾ ਮੇਰੇ ਆਉਂਦਿਆਂ ਨੂੰ। ਤੇ ਇਹਨਾਂ ਫੋਨ ਨਹੀਂ ਚੁੱਕਿਆ, ਫੋਨ ਨਹੀਂ ਚੁੱਕਿਆ ਇਹਨਾਂ। ਤੇ ਉਹ ਦੇਖਦੇ ਰਹੇ ਵੀ ਆਉਂਦਾ ਆ, ਤੇ ਇਹ ਆਇਆ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਘਰ ਪੁੱਜਾ ਡਿੱਗ ਡਿੱਗ ਕੇ। ਇਹ ਮਿਲੀ ਨਹੀਂ ਇਹਨੂੰ, ਮਿਲੀ ਨਹੀਂ। ਤੇ ਇਹ ਕਹਿੰਦੀ ਵੀ ਕੁੜੀ ਗਾਇਬ ਹੋ ਗਈ ਹੈ। ਬਾਅਦ 'ਚ ਕਹਿੰਦੀ ਕੁੜੀ ਗਾਇਬ ਹੋ ਗਈ ਹੈ, ਗਾਇਬ ਹੋ ਗਈ ਹੈ, ਕੁੜੀ ਨਹੀਂ ਲੱਭੇ ਕਰਦੀ।
ਤੇ ਕੀ ਨਾਂ ਕੁੜੀ ਦਾ, ਮੈਨੂੰ ਨਾਂ ਨਹੀਂ ਆਉਂਦਾ।
ਅਲੀਜਾ।
ਰੀਚਾ।
ਅਲੀਜਾ।
ਰੀਆ ਨਹੀਂ ਮਿਲੇ ਕਰਦੀ, ਨਾ ਹੀ ਕਾਕਾ ਮਿਲੇ ਕਰਦਾ। ਕਦੀ ਕਾਕਾ ਕਹਿੰਦੇ ਸੀ ਕੁੜੀ ਦਾ ਨਾਂ ਜ਼ਿਆਦਾ, ਕਹਿੰਦੀ ਕਾਕਾ ਨਹੀਂ ਮਿਲੇ ਕਰਦਾ, ਮੈਂ ਕਿੱਦਾਂ ਆਵਾਂ ਮੈਂ, ਤੇ ਸਾਨੂੰ ਕਾਕਾ ਦੇ ਦਿਓ। ਫਿਰ ਮਾਂ ਨੂੰ ਕਹਿੰਦੀ ਹੋਣੀ ਆ ਵੀ ਮੈਨੂੰ ਕਾਕਾ ਬਾਹਰ ਫੜਾ ਦਿਓ, ਮੈਨੂੰ ਘਰ ਨਹੀਂ ਵੜਨ ਦਿੰਦੇ ਹੋਣੇ। ਉਹ ਕਹਿੰਦੇ ਸਾਨੂੰ ਬਾਹਰ ਫੜਾ ਦਿਓ ਕਾਕਾ, ਮੈਂ ਬਾਹਰ ਫੜ ਲੈਂਦੀ ਹਾਂ। ਫਿਰ ਰਾਤ ਨੂੰ ਵਿੱਕੀ ਆ ਗਿਆ ਹੁਣ। ਵਿੱਕੀ ਕਹਿੰਦਾ ਵੀ ਮੈਨੂੰ ਨਾ ਤੁਸੀਂ ਦੱਸੋ ਵੀ ਗੱਲ ਕੀ ਹੋਈ ਹੈ। ਇਹਦੀ ਮਾਂ ਕਹਿੰਦੀ ਇਹ ਮਾਮੇ ਦਾ ਮੁੰਡਾ ਆਇਆ ਆ ਤੇ ਉਹ ਲੈ ਗਿਆ ਉਹਨੂੰ ਤੇ ਉਹ ਚੱਲ ਗਈ ਆ ਪਾਲਟੀ ਤੇ ਕਿਤੇ, ਤੇ ਪਾਲਟੀ ਤੇ ਚਲ ਗਿਆ ਤੇ ਕਹਿੰਦੀ ਮੈਥੋਂ ਤੇ ਦਿਖਿਆ ਨਹੀਂ ਗਿਆ ਤੇ ਮੈਂ ਕੁੜੀ ਗਲਾ ਘੁੱਟ ਕੇ ਮਾਰ ਅੜੀ ਆ।
ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਕਿੰਨੇ ਦਿਨਾਂ ਬਾਅਦ ਪਤਾ ਲੱਗਾ ਸਾਰੀ ਗੱਲ ਦਾ?
ਸਾਨੂੰ ਲੱਗਾ ਸ਼- ਸ਼ਨੀਵਾਰ ਵੀ ਨੀ ਲੱਗਾ, ਅੱਗੇ ਸ਼ੁੱਕਰਵਾਰ ਵੀ ਨੀ ਲੱਗਾ, ਫਿਰ ਸਾਨੂੰ ਐਤਵਾਰ ਸਾਡੇ ਪਤਾ ਲੱਗਾ ਮੁੰਡੇ ਨਾਲ ਸ਼ਾਮੀ।
ਐਤਵਾਰ ਨਹੀਂ ਸਾਨੂੰ ਪਤਾ ਹੀ, ਮੇਰਾ ਖਿਆਲ ਚ ਇਹਨਾਂ ਸ਼ਾਮ ਨੂੰ।
ਸੋਮਵਾਰ
ਤੁਹਾਨੂੰ ਰੱਖੜੀ ਤੋਂ ਕਿੰਨੇ ਦਿਨਾਂ ਬਾਅਦ ਪਤਾ ਲੱਗਾ ਕਿ ਸਾਰੀ ਗੱਲਬਾਤ ਹੋ ਗਈ ਹੈ?
ਸ਼ਾਮੀ ਤੀਜੇ ਤੀਜੇ ਦਿਨ ਪਤਾ ਲੱਗਾ ਸਾਨੂੰ। ਹਾਂ ਹਾਂ, ਤੀਜੇ ਦਿਨ ਪਤਾ ਲੱਗਾ।
ਸੋਲਾਂ ਤਰੀਕ ਸ਼ਨੀਵਾਰ ਸੀ ਨਾ, ਉੱਦਣ ਸ਼ਾਮ ਨੂੰ ਗੱਲ ਕੀਤੀ ਉਹਨਾਂ, ਕੁੜੀ ਗੁੰਮ ਹੋ ਗਈ ਹੈ।
ਤੇ ਕਹਿੰਦੇ ਕੁੜੀ ਗਾਇਬ ਹੋ ਗਈ ਆ, ਕੁੜੀ ਗਾਇਬ ਹੋ ਗਈ ਆ, ਕੁੜੀ ਨਹੀਂ ਲੱਭੀ, ਕੁੜੀ ਗਾਇਬ ਹੋ ਗਈ ਆ।
ਫਿਰ ਥਾਣੇ ਗਏ।
ਤੇ ਅਸੀਂ ਥਾਣੇ ਚਲੇ ਅਸੀਂ ਥਾਣੇ 'ਚ ਆਈਏ, ਪਰਚਾ ਪੁਰਚਾ ਦਿੱਤਾ ਵੀ ਮੇਰੀ ਮਾਂ ਤੇ ਉਹ ਮਾਂ ਤੇ ਹੀ ਸ਼ੱਕ ਕਰਦੀ, ਕਹਿੰਦੀ ਮੇਰੀ ਮਾਂ ਨੇ ਉਹ ਕੀਤਾ ਆ, ਮੇਰੀ ਮਾਂ ਨੇ ਹੀ ਉਹ ਕੀਤਾ ਆ, ਕੁੜੀ ਮਾਰੀ ਮਾਂ ਨੇ ਆ, ਮਾਰੀ ਮਾਂ ਨੇ ਆ। ਅਸੀਂ ਆਖਿਆ ਜੇ ਮਾਂ ਨੇ ਮਾਰੀ ਤੇ ਉਹ ਬਾਹਰ ਸੁੱਟ ਦਿੰਦੀ, ਕਿਸੇ ਗੁਆਂਢੀਆਂ ਨੂੰ ਫੜਾ ਦਿੰਦੀ, ਤੂੰ ਚੱਲ ਗਈ ਆਂ ਤੇ ਕਿ ਗੁਆਂਢੀਆਂ ਨਾਲ ਫੜਾ ਦਿੰਦੀ। ਫਿਰ ਕੋਈ ਮੁੰਡਾ ਉਹਦੇ ਘਰ ਆਇਆ, ਪਰ ਦੱਸਦੀ ਨਹੀਂ ਹੈਗੀ, ਦੱਸਿਆ ਨਹੀਂ ਉਹਨੂੰ। ਤੇ ਕਦੀ ਭੂਆ ਦਾ ਮੁੰਡਾ ਕਹਿ ਹੈ, ਕਦੀ ਕੁਛ ਕਹਿ ਹੈ। ਹੁਣ ਸਾਨੂੰ ਕੀ ਪਤਾ ਵੀ ਕੀ ਚੱਕਰ ਸੀ ਕੀ ਨਹੀਂ।